ਮਿੱਤਰਾਂ ਦੇ ਗੋਦ ਪਿੱਛੇ ਬੱਲੀਏ ਨੀ ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਹੁਣ ਪਤਾ ਕੀ ਗੱਲ ਬਣਨੀ ਆ? ਆਹ ਜਿਹੜੇ ਸੇਬ ਚੋਰੀ ਕੀਤੇ ਆ ਨਾ, ਹੁਣ ਇਹਨਾਂ ਦੇ ਗੋਦ ਪਿੱਛੇ ਪਤਾ ਕੀ ਲੱਗੂਗਾ? ਸੇਬ ਚੋਰੀ ਕਰਨ ਵਾਲੇ, ਸੇਬ ਚੋਰੀ, ਕਿਉਂਕਿ ਇਹਨਾਂ ਨੇ ਕੰਮ ਹੀ ਇਹੋ ਜਿਹਾ ਕੀਤਾ ਹੈ ਜੀ। ਪਹਿਲੋਂ ਲੋਕਾਂ ਨੂੰ ਇਹਨਾਂ ਨੂੰ ਕੁਝ ਅਲੱਗ-ਅਲੱਗ ਗੋਦਾਂ ਤੋਂ ਜਾਂ ਗੋਤਾਂ ਤੋਂ ਪਹਿਚਾਣ ਹੁੰਦੀ ਆ ਬੰਦੇ ਦੀ, ਕੋਈ ਨਾ ਕੋਈ ਅਲੱਗ ਹੀ ਪਹਿਚਾਣ ਹੁੰਦੀ ਆ। ਕਿਉਂਕਿ ਜਿਹੜੇ ਜਿਹੜੇ ਬੰਦਿਆਂ ਨੇ ਸੇਬ ਚੋਰੀ ਕੀਤੀ ਹੈ ਨਾ, ਸਾਰੇ ਵੀਡੀਓ ਵਿੱਚ ਤੁਸੀਂ ਦੇਖ ਹੀ ਰਹੇ ਜੇ, ਦੇਖੇ ਹੀ ਹੋਣਗੇ। ਤੇ ਇਹਨਾਂ ਦੇ ਹੁਣ ਗੋਦ ਪਿੱਛੇ ਪਤਾ ਕੀ ਲੱਗੂਗਾ? ਲੋਕਾਂ ਨੇ ਇਹਨਾਂ ਨੂੰ ਉਹਨਾਂ ਦੇ ਨਾਂ ਨਾਲ ਨਹੀਂ ਪਛਾਣਿਆ ਜਾਣਾ। ਹੁਣ ਉਹਨਾਂ ਆਉਣ ਵਾਲੇ ਰਾਹੀਆਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਸੱਜਣ ਮਿੱਤਰਾਂ ਨੇ, ਕਿਸੇ ਨੇ ਪਿੰਡ ਦੇ ਵਿੱਚ ਆਉਣਾ ਹੋਊਗਾ ਤੇ ਪੁੱਛਿਆ ਕਰਨਗੇ, "ਭਾਊ, ਮੈਂ ਉਸ ਘਰੇ ਜਾਣਾ ਜਿਨ੍ਹਾਂ ਨੇ ਸੇਬ ਚੋਰੀ ਕੀਤੇ ਸੀ।" ਠੀਕ ਆ ਜੀ।